ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਮਿੱਤਰੋ? ਲਓ ਵੀ ਆਪਾਂ ਇੰਗਲੈਂਡ ਯੂਕੇ ਦਾ ਇੱਕ ਨਵਾਂ ਸ਼ੌਂਕ ਕਰਾਉਣ ਜਾ ਰਹੇ ਹਾਂ ਤੁਹਾਨੂੰ। ਤੇ ਇਹ ਘਰ ਆ ਆਪਣੇ ਸੱਤੇ ਵੀਰ ਹੁਣਾਂ ਦਾ, ਤੇ ਸ਼ੌਂਕ ਕੀਤਾ ਹੋਇਆ ਇੱਥੇ ਕਬੂਤਰ ਰੱਖੇ ਹੋਏ ਨੇ। ਪੰਜਾਬ ਵਾਲੇ ਪੰਜਾਬੀਆਂ ਦਾ ਸ਼ੌਂਕ ਬੜਾ ਹੀ ਨਿਰਾਲਾ ਆ। ਬਹੁਤ ਵਧੀਆ ਵਧੀਆ ਕਬੂਤਰ ਨੇ ਭਾਜੀ ਹੁਣਾਂ ਦੇ ਕੋਲ, ਬਾਜ਼ੀਆਂ ਵੀ ਛੱਡਦੇ ਨੇ। ਔਰ ਇਹ ਗਾਰਡਨ ਆ ਪਿੱਛੇ, ਤੇ ਇਹ ਸਾਰੇ ਆਲੇ ਦੁਆਲੇ ਜਿਹੜੇ ਤੁਸੀਂ ਦੇਖ ਰਹੇ ਹੋ ਇਹ ਲਾਈਨ ਦੇ ਵਿੱਚ ਖੁੱਡੇ ਬਣਾਏ ਹੋਏ ਆ। ਤੇ ਸ਼ੌਂਕ ਬਹੁਤ ਵਧੀਆ ਭਾਜੀ ਹੁਣਾਂ ਦਾ, ਤੇ ਗੱਲਬਾਤ ਵੀ ਕਰਦੇ ਆ, ਸ਼ੌਂਕ ਕਰਾਉਂਦੇ ਆ। ਇਹ ਲੂਟਨ ਸ਼ਹਿਰ ਆ, ਲੂਟਨ ਦੇ ਵਿੱਚ ਪਹੁੰਚੇ ਹੋਏ ਆ ਆਪਾਂ, ਜਿੱਥੇ ਜਿਹੜਾ ਸ਼ੌਂਕ ਤੁਸੀਂ ਕਰਨ ਜਾ ਰਹੇ ਹੋ। ਤੇ ਸ਼ੌਂਕ ਕਰਾਉਂਦੇ ਤੁਹਾਨੂੰ ਇਹਨਾਂ ਕਬੂਤਰਾਂ ਦਾ ਜੀ। ਇਹ ਜਾਲ ਸਿਸਟਮ ਕੀਤਾ ਹੋਇਆ ਆ ਵਿੱਚ ਥੋੜ੍ਹਾ ਜਿਹਾ। ਇਹ ਆਪਣਾ ਪੰਮਾ ਰਣਜੀਤ ਭਰਾ ਆਪਣਾ, ਨਾਲ ਸੰਘਾ ਭਾਜੀ ਖੜਿਆ ਤੇ ਨਾਲ ਆਪਣੇ ਸੱਤਾ ਭਾਜੀ।
ਇਹਨਾਂ ਦੇ ਬੱਚੇ ਵੀ ਨਹੀਂ ਆਉਣਾ।
ਹਾਂ।
ਇਹ ਮਲਵਈ ਆ।
ਹਾਂਜੀ, ਮਲਵਈ, ਪਿਓਰ ਮਲਵਈ।
ਆਹ ਲਓ ਜੀ, ਦੁਆਜ ਖੱਟੀਆਂ ਅੱਖਾਂ ਦਾ ਮਲਵਈ ਕਬੂਤਰ ਆ।
ਆ ਸਕੇ ਭਾਈ ਦੋਵੇਂ ਇੱਕੋ ਝੋਲੀ ਦੇ ਆ।
ਅੱਛਾ, ਇਹ ਵੀ ਇਹਦਾ ਭਰਾ ਆ ਬਾਈ ਜੀ।
ਇੱਕੋ ਝੋਲੀ ਦੇ ਆ।
ਦੇਖੋ ਜੀ, ਫਰਕ ਹੁੰਦਾ ਸਰ ਜੀ।
ਬਹੁਤ ਹੀ ਵਧੀਆ।
ਆਹ ਦੇਖੋ ਇਹਦੇ ਪੰਜੇ ਸਰ ਜੀ। ਆਹ ਬੰਦ ਪੂਛ ਦੇਖੋ ਜੀ ਸਰ ਜੀ, ਕਿੱਦਾਂ ਬੰਦ ਪੂਛ। ਆਹ ਦੇਖੋ ਲਓ।
ਸਹੀ ਆ।
ਆਹ ਚੈੱਕ ਕਰੋ ਜੀ।
ਜੋੜ ਬੰਦ ਇਹਦੇ ਸਰ ਜੀ। ਬਹੁਤ ਵਧੀਆ ਸਰ ਜੀ, ਵੈਰੀ ਨਾਈਸ।
ਆਹ ਚੰਗਾ ਕਿ ਆਹ ਚੰਗਾ?
ਹੁਣ ਇਹਨੂੰ ਵੀ ਦੇਖ ਲੈਂਦੇ,
ਮੈਂ ਬਹੁਤ ਚੰਗਾ ਮੰਨਦਾ।
ਇਹਨੂੰ ਵੀ ਦੇਖ ਲੈਂਦੇ। ਆ ਵੀ ਇਹਦਾ ਸਕਾ ਭਾਈ।
ਇੱਕੋ ਝੋਲੀ ਦੋਵੇਂ।
ਇਹ ਪਰ ਕੁੰਦੇ ਤੁਹਾਨੂੰ ਦਿਖਾਏ ਜਾ ਰਹੇ ਆ ਜੀ, ਇਹਨਾਂ ਦੇ ਵਿੱਚ ਵੀ ਕਈ ਬਰੀਕੀਆਂ ਨੇ।
ਆਹ ਦੇਖੋ ਜੀ ਇਹਦੀ
ਤੇ ਔਰ ਇੱਕਦਮ ਬੰਦ ਪੂਛ ਆ।
ਨਹੀਂ, ਤੈਨੂੰ ਮੈਂ ਦੱਸਾਂ, ਜੋ ਇਹਦੇ 'ਚ ਆ ਉਹ ਇਹਦੇ 'ਚ ਹੈ ਨਹੀਂ, ਜੋ ਇਹਦੇ 'ਚ ਆ ਇਹਦੇ ਬੱਚੇ ਘਰ ਤੇ ਹੀ ਉੜਨੇ।
ਇਹਦੇ
ਜਦੋਂ ਟਿਕ ਗਈ ਇਹਦੇ ਬੱਚੇ ਲੰਬੇ ਜਾਣੇ,
ਇਹਦੇ
ਇਹਦੇ ਬੱਚੇ ਘਰ ਤੇ ਹੀ ਰੌਂਡ ਰਹਿਣੇ। ਦੇਖੀ
ਚਲੋ ਦੇਖ ਲਾਂਗੇ।
ਘਰ ਤੇ ਉੜਦੇ ਇਹਦੇ ਲੰਬੇ ਜਾਣ ਥੋੜੇ ਜਿਹੇ, ਇਹ ਦੇਖੀ ਘਰ ਤੇ ਹੀ ਰਹਿਣੇ ਬੱਚੇ।
ਜਿਹੜੀ ਇਹਦੀ ਮਾਂ ਦਾ ਰਵਾ ਵਾ, ਇਹਦੀ ਮਾਂ ਦਾ ਰਵਾ ਲੰਬਾ ਉੱਡਦਾ ਸਾਰਾ ਹੀ।
ਹਾਂ,
ਇਹ ਆਪਦੀ ਮਾਂ ਤੇ ਆ।
ਮੈਨੂੰ ਪਤਾ ਨਹੀਂ ਯਾਰ, ਜਾਣਗੇ ਲੰਬੇ।
ਇਹਦੀ ਮਾਂ ਨੂੰ ਦਿਖਾਉਂਦਾ ਵਾ। ਜਿਹੜੀ ਇਹਦੀ ਮਾਂ ਦੇ ਸਾਰੇ ਨਸਲ ਨਾ, ਉਹ ਸਾਰੇ ਹੀ ਆ ਬੈਠਾ ਨਾ, ਉਹ ਕਾਲਾ ਬੱਚਾ ਬੈਠਾ ਵਾ, ਇਹ ਸਾਰੇ ਇਹ 15-15 ਮਿੰਟ ਹੀ ਮੁੜ ਕੇ ਆਉਂਦੇ ਆ।
ਹਾਂ, ਬਸ ਇਹਨੇ ਘਰ ਤੇ ਹੀ ਰੌਣ ਰਹਿਣਾ।
ਹਾਂ ਹਾਂ, ਆਪਣੇ ਕੋਲ ਹੁਣ ਆ 9 ਦੇ 9 ਸਾਰੇ ਉੱਡਦੇ ਆ, ਇਹ ਸਾਰੇ ਘਰ ਤੇ ਆਉਂਦੇ।
ਪੂਛ ਇਹਦੀ ਜ਼ਿਆਦਾ ਵਧੀਆ ਇਹਦੇ ਨਾਲੋਂ।
ਉਹਦਾ ਹਫ਼ਤਾ ਹੋਇਆ ਸੀ ਬਰੀਡਿੰਗ ਵਾਸਤੇ ਉਹ ਦਿੱਤੀ।
ਪੂਛ ਆਹ ਹੀ ਚਾਹੀਦੀ ਹੈ।
ਆਹ ਹੈਰੀ ਵਾਸਤੇ ਰੱਖਿਆ, ਹੈਰੀ ਲੈ ਕੇ ਜਾਂਦੇ ਆ।
ਆਹ ਲਓ ਵੀ ਮਿੱਤਰੋ, ਅੰਦਰ ਵੀ ਤੁਹਾਨੂੰ ਕਰਾਉਂਦੇ ਆ ਸ਼ੌਂਕ।
ਹਰ ਕੋਈ
ਆਹ ਇੱਕ ਨਵੀਂ ਜਾਲੀ ਆ, ਪਹਿਲਾਂ ਜਿਹੜੀ ਦੇਖੀ ਸੀ ਉਹ ਹੋਰ ਸੀ, ਇਹ ਜਿਹੜੀ ਹੈਗੀ ਆ ਹੋਰ ਆ। ਇਹ ਡਾਇਰੈਕਟ ਆ, ਇਹਦੇ ਥੱਲੇ ਸਪੋਰਟਾਂ ਨਹੀਂ ਹੈਗੀਆਂ, ਇਹ ਵੈਸੇ ਚੌਰਸ ਜਾਲੀ ਬਣਾਈ ਗਈ ਆ ਤੇ ਇਹਦੇ ਵੀ ਜਿਹੜੀਆਂ ਬਿੱਠਾਂ ਵਗੈਰਾ ਨੀਚੇ ਗਿਰਦੀਆਂ ਰਹਿੰਦੀਆਂ ਆ। ਸਫਾਈ ਕਰਨੀ ਜਿਹੜੀ ਆ ਆਸਾਨ ਹੋ ਜਾਂਦੀ ਆ, ਵੱਡੇ ਪੀਸ ਬਣਾਏ ਹੋਏ ਆ ਸਿੱਧੇ ਦੇ ਸਿੱਧੇ। ਤੇ ਆਹ ਦੇਖੋ ਭਾਜੀ ਹੁਣਾਂ ਦੇ ਨਵੇਂ ਬੱਚੇ ਜਿਹੜੇ ਹੈਗੇ ਆ, ਪੂਰੀ ਤਿਆਰੀ ਚੱਲਦੀ ਆ, ਜਿਵੇਂ ਇੰਡੀਆ ਦੇ ਵਿੱਚ ਤਿਆਰੀ ਚੱਲ ਰਹੀ ਆ ਉਵੇਂ ਬਾਈ ਇੱਥੇ ਚੱਲ ਰਹੀ ਆ ਪੂਰੀ ਦੀ ਪੂਰੀ ਤਿਆਰੀ। ਸ਼ੌਂਕ ਬਹੁਤ ਵਧੀਆ, ਦੇਖੋ ਲਾਲ, ਰੱਤਾ, ਨੀਲਾ, ਬੱਗਾ, ਇੱਕ ਆਹ ਦੇਖੋ ਜੀਰਾ ਪੱਟ ਹੈਗੇ। ਇਹ ਸਾਰੇ ਦੇ ਸਾਰੇ ਜਿਹੜੇ ਉਹ ਮਲਵਈਆਂ ਦੇ ਹੀ ਆ ਬਾਈ। ਇਹ 12-13 ਬੱਚੇ ਹੈਗੇ ਨੇ, ਵੇਚਣੇ ਕੁਝ ਇਹਦੇ। ਇਹ ਕਰੋ ਸ਼ੌਂਕ ਮੇਰੇ ਵੀਰ, ਦੇਖ ਲਓ ਬਾਈ ਸ਼ੌਂਕ ਕਿਆ ਚੀਜ਼ ਆ। ਜਿੰਨਾ ਮਰਜ਼ੀ ਮਤਲਬ ਕਹਿਣ ਦਾ ਬੰਦਾ ਅਮੀਰ ਹੋਵੇ ਜਾਂ ਗਰੀਬ ਹੋਵੇ, ਜਿਹੜਾ ਸ਼ੌਂਕ ਆ ਨਾ ਇਹ ਬੜੀ ਵੱਡੀ ਚੀਜ਼ ਆ। ਪੰਛੀ ਬਹੁਤ ਬਹੁਤ ਸੋਹਣੇ ਔਰ ਚੰਗੀ ਉਡਾਨ ਆ। ਇੱਥੇ ਬਾਜ਼ੀਆਂ ਉੱਡਣ ਲੱਗ ਪਈਆਂ ਆ ਜਿਹੜੀਆਂ ਹੁਣ ਬਾਹਰ ਵਾਲੀਆਂ। ਇਸ ਵਾਰ ਦੂਸਰੇ ਸਾਲ ਦੱਸਦੇ ਨੇ ਕਿ ਇੱਥੇ ਬਾਜ਼ੀਆਂ ਉੱਡੀਆਂ ਨੇ। ਤੇ
ਜਾ ਜਾ ਅੰਦਰ ਚੱਲ ਜਾ,
ਬਾਕੀ ਇਹ ਭਾਜੀ ਹੁਣਾਂ ਦਾ ਘਰ ਆ ਤੇ ਬਾਹਰ ਗਾਰਡਨ ਆ, ਪਿਛਲੀ ਸਾਈਡ ਗੈਰਜ ਕਹਿ ਦਿੰਦੇ ਨੇ, ਉੱਥੇ ਕਬੂਤਰ ਜਿਹੜੇ ਹੈਗੇ ਆ ਸਾਰਿਆਂ ਨੇ ਜਿਹੜੇ ਉਹ ਪਾਲੇ ਹੋਏ ਆ।
ਆਹ ਵੇਖੋ, ਆਹ ਸਾਰੇ ਇਦਾਂ ਹੀ ਨਿਕਲਦੇ ਆ, ਪਰ ਉੱਡਣ ਨੂੰ ਬੜੇ ਸ਼ੁਰੂ ਆ, ਬਰੀਕ ਬਰੀਕ ਜਿਹੇ। ਇਹ ਵੀ ਆਪਾਂ ਰੋਕਿਆ ਸੀ ਉਧਰੋਂ, ਆਹ ਵੀ ਰੋਕਿਆ ਸੀ। ਇਹ ਪੱਠੇ ਸਾਰੇ ਆਪਾਂ ਰੋਕੇ ਹੋਏ ਆ। ਇਹ ਅਗਲੇ ਸਾਲ ਕੱਢਾਂਗੇ ਇਹਨਾਂ ਨੂੰ।
ਹਾਂ ਠੀਕ ਹੈ, ਗਜਾ ਕੇ ਰੁਕ ਲੈ।
ਹਾਂ, ਗਜਾ ਕੇ 5-5 6-6 ਘੰਟੇ ਲਾਉਣ ਲੱਗ ਪਏ ਸਾਰੇ, ਫੇਰ ਰੋਕ ਲਿਆ।
ਕੁੰਦੇ ਟੁੱਟਦੇ ਇਹਨਾਂ ਨੇ ਨਹੀਂ ਉੜਨਾ, ਹੋਰ ਕਿਹਨੇ ਉੜਨਾ ਯਾਰ। ਕੁੰਦਿਆਂ ਦੇ ਸਿਰ ਤੇ ਕਬੂਤਰ ਉੱਡਦੇ ਆ।
ਦੇਖ ਲਾ ਸੈਣੀ ਸਾਹਿਬ, ਬਿਨਾਂ ਕਿਉਂ ਦੇਖਿਆ ਨੀ।
ਨਹੀਂ ਨਹੀਂ, ਆਪਾਂ ਤੇ ਪੂਰਾ ਸ਼ੂਟ ਕਰਨ ਦੇ ਆ, ਕੱਲੀ ਕੱਲੀ ਚੀਜ਼ ਜਿਹੜੀ ਇਹ ਦਿਖਾ ਰਹੇ ਆ ਆਪਾਂ, ਐ ਜੀ ਕੋਈ ਗੱਲ ਹੀ ਨਹੀਂ।
ਪਰ ਉਦਾਂ ਮੈਨੂੰ ਉਦਾਂ ਵੀ ਇਹ ਚਿੱਟੀ ਅੱਖ ਤੇ ਕਾਲੀ ਨੋਕ।
ਇਹਦਾ ਪਿਓ ਚਿੱਟਾ ਇਦਾਂ ਦਾ ਆਪਣੇ ਕਾਲੀ ਨੂੰ ਵਾਲੇ ਤੋਂ।
ਚਿੱਟੀ ਅੱਖ ਕਾਲੀ ਨੋਕ ਦੇ ਕਬੂਤਰ ਉਦਾਂ ਵੀ ਜ਼ਿਆਦਾ ਉੱਡਦੇ।
ਤੁਹਾਨੂੰ ਮੈਂ ਪਿਓ ਦਿਖਾਉਣਾ, ਪਿਓ ਬੜਾ ਚੰਗਾ ਇਹਦਾ। ਆ ਪਹਿਲੀ ਦੇ ਬੱਚੇ ਖੜੇ ਦੇ ਪਿਓ ਦੇ, ਇਹ ਖੜੇ ਕੋਈ ਨਹੀਂ।
ਅੱਛਾ। ਓਏ ਪਤਾ ਕੀ ਹੁੰਦਾ ਸੱਤੇ ਵੀ, ਦੋ ਤਿੰਨ ਝੋਲੀਆਂ ਲਗਾਤਾਰ ਕਢਾ ਕੇ ਦੇਖੀ, ਕਈ ਵਾਰੀ ਫੇਰ ਖੜ ਜਾਂਦੇ ਆ। ਉਹ ਮੇਰੇ ਪਹਿਲੀਆਂ ਐਤਕੀ ਕਢਾਏ ਵੇ ਇੱਕ ਜੋੜੇ ਦੇ ਚਾਰ ਭੱਜੇ ਪਹਿਲੀ ਵਾਰ ਚ, ਦੂਜੇ ਚਾਰ ਹੀ ਖੜ ਗਏ।
ਆਹ ਪਿਓ ਇਹਦਾ। ਹਾਂ,
ਇਹ ਜਿਹੜੇ ਬੱਚੇ ਪਹਿਲਾਂ ਤੁਹਾਨੂੰ ਦਿਖਾਏ, ਉਹਨਾਂ ਦਾ ਬਾਪ ਆ ਬਾਈ ਜੀ ਇਹ।
ਪੇ ਪਤਾ ਦੋਵੇਂ ਬਹੁਤ ਤਗੜਾ ਕਬੂਤਰ ਇਹਦਾ।
ਇੰਡੀਆ ਦਾ।
ਇੰਡੀਆ ਅੰਡਾ। ਹਾਂ,
ਇੰਡੀਅਨ ਆਂਡੇ ਚੋਂ ਨਿਕਲਿਆ ਵਾ।
ਬਹੁਤ ਆ ਵੀ ਇਹਦਾ ਪੁੱਤ।
ਇਹ ਦੇਖੋ। ਹਾਂ, ਉਹੀ ਪੁੱਤ ਜਿਹੜਾ ਅੱਗੇ ਦੇਖਿਆ ਦੋਵੇਂ ਪੇ, ਦੋਵੇਂ ਪੇ ਪੁੱਤ ਦੋਵੇਂ
ਅੱਛਾ ਅੱਛਾ, ਸੇਮ ਹੀ ਹੈ ਦੋਨੇ। ਹਾਂ, ਸੇਮ ਹੀ ਬਣ ਗਈ ਗੱਲ।
ਸੇਮ ਹੀ। ਹਾਂ, ਸੇਮ।
ਯੂਕੇ ਦੇ ਵਰਗ ਰਹਿ ਗਿਆ, ਪਰ ਆ ਇਦੋਂ ਵੀ ਵਧੀਆ ਬਣਿਆ ਹੁੰਦਾ।
ਆਹ ਹਾਂ
ਹਾਂ, ਬਹੁਤ ਖਰਾ ਪੱਠਾ ਬਣਾਇਆ। ਕਈ ਵਾਰ ਹੋ ਜਾਂਦਾ ਨਾ, ਕਬੂਤਰੀ ਵੀ ਨਾਲ ਆਪਣੀ ਛੱਡਦੀ ਵੀ, ਦੇਖ ਦੂਖ ਕੇ ਲਾਉਂਦਾ ਨਾ ਸਾਰੇ ਜੋੜੇ।
ਹਾਂ,
ਗੱਲ ਇਹ ਵੀ ਉੱਦਾਂ ਜੋੜਾ ਨਹੀਂ ਲਾਉਂਦਾ।
ਦੇਖ ਲਓ ਬਾਈ, ਦਿਖਾਓ।
ਕੋਈ ਨਹੀਂ ਕੋਈ ਨਹੀਂ।
ਦੇਖ ਅੰਦਰ ਵੜ ਕੇ ਦੇਖ ਲਾ, ਇਹਨੇ ਜਾਲੀਆਂ ਨਾਲ ਜਾਲੀਆਂ ਜ਼ਰੂਰ ਦੱਸੀ।
ਹਾਂ ਲਓ ਬਾਈ, ਆਹ ਜਾਲੀ ਦੇਖੋ, ਇਹ ਉਹੀ ਆ। ਆਹ ਜਿਹੜੀ ਬਾਹਰ ਲਾਈ ਇਹ ਹੋਰ ਆ ਜਾਲੀ, ਹਨਾ?
ਹਾਂਜੀ,
ਹਾਂ,
ਆਹ ਲਓ ਬਾਈ, ਕਰੋ ਸ਼ੌਂਕ ਭਾਜੀ ਦੇ ਕਬੂਤਰਾਂ ਦਾ, ਤੇ ਕਿੱਦਾਂ ਦਾ ਲੱਗਦਾ ਸ਼ੌਂਕ ਦੱਸਿਓ ਜਰੂਰ।
ਉਹ ਲਾਲ ਕਬੂਤਰ ਆ।
ਲਾ ਬਈ, ਸਾਰੇ ਕਬੂਤਰ, ਸਾਰੇ ਕਬੂਤਰ, ਸਾਰੇ ਕਬੂਤਰ ਹੀ ਆ।
ਆਹ ਲੂਜ ਲੱਗਦਾ ਹਨਾ ਲਾਲ ਜਿਹਾ।
ਇਹ ਲਾਲ ਕਿਹਦਾ ਆ? ਉਹ ਜਿਹੜਾ ਲਾਲ ਖੜਾ ਉੱਥੇ
ਕਿੱਥੇ ਲਾ ਖੜਾ?
ਆ, ਕਾਣੀ ਦਾ ਇਹ ਥੱਲੇ ਖੜਾ ਇਹਦਾ।
ਜਿਹੜੇ ਉੱਪਰ ਬੈਠਾ ਥੱਲੇ ਆ, ਉਹ ਦੋਵੇਂ ਕਾਣੀ ਦੇ ਬਾਈ।
ਅੱਛਾ ਅੱਛਾ, ਤੇ ਪੱਠੀ ਵੀ ਕੱਢੀ ਕੋਈ ਕਾਣੀ ਦੀ?
ਪੱਠੀ ਉਧਰ, ਹਾਂ, ਪੱਠੀਆਂ ਉਧਰ।
ਹਾਂ, ਪੱਠੀਆਂ ਵੀ ਕੱਢੀਆਂ ਇਹਦੇ ਨਾਲ ਦੀਆਂ, ਮੈਂ ਲਾਸਟ ਟਾਈਮ ਦੇਖ ਕੇ ਗਿਆ।
ਹਾਂ, ਇਹਦਾ ਭੈਣਾਂ ਦੋ ਹੈਗੀਆਂ ਉਧਰ,
ਇੱਧਰ ਸਾਰੇ ਦੇ ਸਾਰੇ ਨਾਰਾ ਬਾਈ ਜੀ ਜਿਹੜੇ ਤੁਸੀਂ ਦੇਖ ਰਹੇ ਹੋ, ਦੂਸਰੀ ਸਾਈਡ ਜਿਹੜੀਆਂ ਕਬੂਤਰੀਆਂ ਉਹਨਾਂ ਦਾ ਵੀ
ਆ ਦੋਨੇ ਕਾਣੀ ਦੇ ਖੜੇ ਦੋਨੇ।
ਦੋਵੇਂ ਕਾਣੀ।
ਤੁਹਾਨੂੰ ਸ਼ੌਂਕ ਕਰਾਉਂਦੇ ਆ। ਦੇਖੋ ਕਿੰਨੇ ਕਿੰਨੇ ਸੋਹਣੇ ਲਾਲ ਚੀਨੇ,
ਜਿਹੜਾ ਉੱਪਰ ਲਾਲ ਆ, ਉਹ ਕਿਸੇ ਹੋਰ ਦਾ।
ਅੱਛਾ ਅੱਛਾ,
ਵਧੀਆ ਸ਼ੌਂਕ ਕੀਤਾ ਹੋਇਆ ਭਾਜੀ ਹੁਣਾਂ ਦਾ, ਬਹੁਤ ਹੀ ਸੋਹਣੇ ਸੋਹਣੇ ਪਰਿੰਦੇ ਨੇ।
ਜ਼ਿਆਦਾ ਤਾਂ ਇੰਡੀਆ ਚੋਂ ਆਏ ਆ, ਜਿਹੜਾ ਇੱਥੇ ਥੋੜਾ ਹੀ ਰਹਿ ਗਿਆ ਹੁਣ।
ਇੱਥੇ ਤਾਂ ਦੋ ਚਾਰ ਹੀ ਆ।
ਉਹ ਪੱਠਾ ਬੜਾ ਖਰਾ,
ਕਿਹੜਾ ਜੀ?
ਉਹ ਜਿਹੜਾ ਚਿੱਟੀ ਝੰਡੀ ਵਾਲਾ ਥੱਲੇ ਖੜਾ, ਖਰਾ ਉੜਦਾ।
ਅੱਜ ਜੌਂਸ ਰਾਜਾ ਕਾਲ ਚੀਨਾ।
ਨਹੀਂ, ਉਹ ਬਾਈ ਉਹ ਉਡਾਇਆ ਨੇਗਾ, ਉਹ ਰੋਕੇ ਹੀ ਆ ਬਰੀਡ ਵਾਲੇ, ਉਹ ਪੁੰਨੂ ਵਾਲਾ ਦਾ ਪਿਓਰ ਆ ਉਹ।
ਅੱਛਾ ਅੱਛਾ, ਬਹੁਤ ਖਰਾ।
ਹੂੰ ਇਹਦਾ ਭਰਾ ਖੜਾ ਉਹ ਗੁਲਾਬੀ ਵਾਲਾ ਉਹਦੇ।
ਅੱਛਾ ਅੱਛਾ।
ਤੁਹਾਨੂੰ ਚੈੱਕ ਕਰਾਉਣਾ।
ਆ ਉਪੀ ਮਿੱਤਰੋ, ਦਿਖਾਉਂਦੇ ਤੁਹਾਨੂੰ ਦੁਬਾਰਾ। ਨਜ਼ਾਰੇ ਲੈਂਦੇ ਹੋ ਫਿਰ ਠੰਡ 'ਚ, ਹੈਂ? ਇੱਧਰ ਬਾਈ ਜੋੜਿਆਂ ਵਾਲੇ ਤੁਹਾਨੂੰ ਦਿਖਾਈਏ ਜਿੰਨੀ ਦੇਰ ਤੱਕ ਇੱਧਰ ਸ਼ੌਂਕ ਹੋ ਰਿਹਾ।
ਆਹ ਵੱਡਾ ਭਾਈ
ਆਹ ਕਰੋ ਸ਼ੌਂਕ, ਬਾਈ ਨੇ ਜੋੜਿਆਂ ਵਾਲੇ ਖੁੱਡੇ ਬਹੁਤ ਸੋਹਣੇ ਬਣਾਏ ਹੋਏ ਆ। ਆ ਲਓ ਵੀ ਮਿੱਤਰੋ, ਆਹ ਦੋ ਬੱਚੇ ਆਹ ਪਲਦੇ ਪਏ ਆ।
ਇਹ ਛੋਟਾ।
ਆਹ ਦੇਖੋ ਕਬੂਤਰ,
ਹਾਂ
ਇਹ ਦੇਖੋ ਜੋੜੇ ਭਾਜੀ ਹੁਣਾਂ ਦੇ।
ਆ ਹੈ ਜੀ ਦੋਵੇਂ ਭਾਈ
ਇੱਕ ਜੋੜ ਆ ਹੈ ਸ਼ਾਹ ਅੱਖਾਂ ਦਾ, ਉਹ ਇੱਕ ਸ਼ਾਹ ਅੱਖ ਹੈ, ਇੱਕ ਚਿੱਟੀਆਂ ਦੀ ਹੈ, ਚਿੱਟੀ ਕਾਲੀ ਆ ਫਿਰ ਸ਼ਾਇਦ ਅੱਖ। ਆਹ ਚਿੱਟੀਆਂ ਅੱਖਾਂ ਦਾ ਪੰਛੀ ਆ ਜਿਹੜਾ ਪਿੱਛੇ ਬੈਠਾ।
ਐ ਰਹਿਣਗੇ।
ਆਹ ਹੈ ਬਾਈ, ਬਹੁਤ ਹੀ ਸ਼ਾਨਦਾਰ ਲਾਜਵਾਬ ਪਰਿੰਦਾ ਇਹ ਵੀ, ਬਹੁਤ ਹੀ ਵਧੀਆ। ਤੇ ਇੱਕ ਜੋੜਾ ਹੈ ਡੱਬਿਆਂ ਦਾ।
ਦੋ ਭਾਈ ਆ, ਦੋ ਭੈਣਾਂ ਵਾ।
ਦੇਖੋ ਬਾਈ, ਬਹੁਤ ਹੀ ਸੋਹਣੇ ਪਰਿੰਦੇ ਇਹ ਵੀ।
ਭਾਈ ਭੈਣ ਹੁੰਦੇ ਨੇ
ਲੂਟਨ ਸ਼ਹਿਰ, ਫੇਰ ਤੁਹਾਨੂੰ ਦੱਸ ਦਈਏ, ਇੰਗਲੈਂਡ ਯੂਕੇ ਦੇ ਵਿੱਚ ਲੂਟਨ ਸ਼ਹਿਰ ਦੇ ਵਿੱਚ ਪਹੁੰਚੇ ਹੋਏ ਆ ਸੱਤੇ ਭਾਜੀ ਦੇ ਘਰੇ।
ਘਰੋਂ ਘਰ ਨੂੰ ਆਖੇ ਭੈਣਾਂ ਸਾਨੂੰ ਉਹਦੇ।
ਨਾਲ ਇਹਨਾਂ ਦੇ ਸ਼ਾਇਦ ਗੈਰੀ ਭਾਜੀ ਆ, ਹੈਰੀ ਭਾਜੀ ਆ, ਉਹਨਾਂ ਦਾ ਨਾਮ ਮੈਨੂੰ ਯਾਦ ਨਹੀਂ ਆ, ਉਹ ਸ਼ੌਂਕ ਕਰਦੇ ਨੇ। ਨਾਲ ਜਿਹੜੇ ਹੈਰੀ ਭਾਜੀ ਹੁੰਦੇ ਆ, ਹੈਰੀ ਭਾਜੀ ਹੁੰਦੇ ਆ ਨਾਲ ਜਿਹੜੇ ਸ਼ੌਂਕ ਕਰਦੇ ਨੇ, ਉਹ ਵੀ ਇੱਥੇ ਹੀ ਸ਼ੌਂਕ ਕਰਦੇ ਨੇ।
ਹਾਂਜੀ।
ਤੇ ਇਹ ਜੋੜਿਆਂ ਵਾਲੇ ਵੱਡੇ ਪਰਿੰਦੇ ਆ, ਬੱਚਾ ਕੱਢਿਆ ਹੋਇਆ ਤੇ ਨਾਲ ਦੁਬਾਰਾ ਆਂਡੇ ਰੱਖ ਦਿੱਤੇ ਨੇ। ਇੱਕ ਪੰਛੀ ਐ ਬੈਠਾ ਆ। ਬਾਕੀ ਜੋੜੇ ਲਗਭਗ ਭਾਜੀ ਹੁਣਾਂ ਨੇ ਤੋੜ ਦਿੱਤੇ ਨੇ ਹੁਣ। ਇੱਕ ਜੋੜਾ ਹੈ, ਇਹ ਜੀਰੀ ਮਾਦੀ ਆ ਤੇ ਚਿੱਟਾ ਬੱਗਾ ਕਬੂਤਰ ਆ। ਬਹੁਤ ਹੀ ਸੋਹਣਾ ਸ਼ੌਂਕ ਆ ਬਾਈ। ਆਹ ਕਬੂਤਰ ਦੇਸੀ ਆ ਕਿ ਜਾਂ ਮਲਵਈ ਆ?
ਇਹ ਜਿੱਦਾਂ ਨਾ ਆਂਡੇ ਸਾਂਭਦੇ ਸੀ, ਇਹ ਜਿਹੜੇ ਉੱਪਰਲੇ ਜੋਲੀਆਂ 'ਚ ਇੱਥੇ ਬਦਲੀ ਦੇ ਆ।
ਅੱਛਾ, ਆਂਡੇ ਬਸ। ਸਹੀ ਹੈ, ਸਹੀ ਹੈ, ਫਿਰ ਬੱਚੇ ਪਾਲੀ ਜਾਂਦੇ ਹਨਾ।
ਹਾਂਜੀ, ਇਸ ਇਹਦੇ ਬਾਹਰਲੇ ਸਾਰੇ ਸਾਂਭਣ ਨੂੰ ਆ।
ਸਹੀ ਹੈ, ਸਹੀ ਹੈ, ਸਹੀ ਹੈ, ਵਧੀਆ। ਥੱਲੇ ਵੀ ਆ ਤਿੰਨ ਚਾਰ ਜੋੜੇ ਬਾਈ ਉਹਨਾਂ ਨੇ ਇੱਦਾਂ ਲਾਏ ਹੋਏ ਆ ਬਾਈ ਜੀ। ਇੱਕ ਆ ਵੀ ਥੱਲੇ, ਇਹਨੇ ਵੀ ਬੱਚੇ ਪਾਲ ਦਿੱਤੇ ਆ ਦੋ। ਇਹ ਬੱਚੇ ਚੰਗੇ ਪਾਲਦੇ ਆ ਹਨਾ।
ਹਾਂਜੀ।
ਮੋਟਾ ਚੰਗਾ ਕਬੂਤਰ ਆ। ਦੇਖੋ ਬਾਈ, ਦੇਸੀਆਂ ਚ ਟੈਡੀਆਂ ਦੇ ਵਿੱਚੋਂ ਆ ਤੇ ਬੱਚੇ ਪਾਲ ਰਿਹਾ ਇਹ, ਬਹੁਤ ਵਧੀਆ। ਕਰ ਦਿਓ ਬੰਦ ਇਹਨੂੰ।
ਆਹ ਵੱਡੀ ਆ। ਇਹ ਜਿਹੜਾ ਵੱਡਾ ਕਬੂਤਰ ਮੈਂ ਰੱਖਿਆ, ਇਹ ਉਸ ਝੋਲੀ ਉਹਦੇ ਨਾਲ ਦੀ ਆ।
ਆ ਜਾਓ ਬਾਈ ਮਿੱਤਰੋ, ਇੱਧਰ ਵੀ ਕਰਾਈਏ ਸ਼ੌਂਕ।
ਇਹ ਦੇਖੋ ਤੁਸੀਂ, ਤੁਹਾਨੂੰ ਕਿਹੜੀ ਫਿੱਟ ਪੈਂਦੀ ਆ। ਮੈਨੂੰ ਵੈਸੇ ਖਾਲੀ ਪਸੰਦ ਆ ਵਾ ਹਨਾ, ਮੈਨੂੰ ਇਹ ਪਸੰਦ ਹੈ।
ਇਹ ਵਧੀਆ। ਅੰਡਾ
ਹੂੰ
ਉਹ ਬਹੁਤ ਜ਼ਿਆਦਾ ਉਹ ਰੰਗ ਉਹ
ਹਾਂ, ਇਹ ਚਿੱਟੀ ਅੱਖ ਦੀ ਹੈ, ਪੀਲੀ ਦੀ ਹੈ।
ਕੁਆਲਿਟੀ ਬੜੀ ਦਾ ਅੱਛੀ ਜ਼ਿਆਦਾ ਕੁਆਲਿਟੀ
ਇਹ ਥੋੜੀ ਪੂਛ ਵੀ ਭਾਰੀ ਹੈ।
ਚੌੜੀ ਕਰਦੀ ਮੜੀ ਇਹਦੇ।
ਇਹ ਬੰਦ।
ਫਰਕ ਹੁੰਦਾ ਦੇਖੋ, ਫਰਕ ਹੁੰਦਾ ਦੇਖੋ, ਫਰਕ ਹੈ, ਫਰਕ ਹੈ। ਹਾਂ, ਜ਼ਿਆਦਾ ਤਿੱਖੇ ਕਾ ਥੋੜੇ, ਇਹ ਥੋੜੇ ਗੋਲ ਇਹਨੇ ਮਿੱਡ ਚੌੜਾ ਥੋੜਾ ਉੱਚੇ ਚ ਹੁੰਦਾ ਸੀ।
ਇਹ ਤਿੱਖੇ ਕਰ ਗਏ।
ਆਹ ਡੈਫੀਨਿਟਲੀ ਵਧੀਆ।
ਆਹ ਸਾਰੀਆਂ ਬਾਈ ਮਾਦੀਆਂ ਸਿਲੈਕਟ ਕੀਤੀਆਂ ਮੈਂ, ਜਿਹੜੀਆਂ ਅਗਲੇ ਸਾਲ ਆਪਾਂ ਬਰੀਡ ਪਾਉਣੀ ਆ ਨਾ, ਇਹ ਸਾਰੀਆਂ ਉਹ ਪੱਠੀਆਂ ਇਹ ਆ ਮੂਹਰੇ ਸਾਰੀਆਂ ਬਰੀਡ ਜਾਣੀਆਂ,
ਇੱਧਰ ਸਾਰੀਆਂ ਮਾਦੀਆਂ। ਹਾਂਜੀ, ਆਹ ਦੇਖੋ ਬਾਈ, ਆਹ ਦੇਖੋ ਲਾਲ ਬੰਦ ਮਾਦੀਆਂ ਵੀ ਵਿੱਚ ਦੇਖੋ, ਜਿਹੜੀਆਂ ਭੂਰੀਆਂ ਨੀਲੀਆਂ ਨਹੀਂ ਕਹਿ ਦਿੰਦੇ ਉਹ ਆ ਬਈ।
ਸਾਰੀਆਂ ਬਰੀਡਿੰਗ ਵਾਲੀਆਂ ਆਪਣੀਆਂ ਅਗਲੇ ਸਾਲ।
ਲਾਲ ਚੀਨੀਆਂ ਗੁਰਦੇਵ ਵਾਲੇ ਜਿਵੇਂ ਕਬੂਤਰ ਆ ਉਵੇਂ ਦੀ ਆ।
ਉਹ ਕਬੂਤਰੀ ਚੱਕੀ ਆ, ਉਹ ਲਾਲ ਰਿੰਗ ਵਾਲੀ,
ਉੱਪਰ ਜੀ
ਉਹ ਲਾਲ ਰਿੰਗ ਵਾਲੀ ਬੋਝੀ।
ਇਹ ਹੈਰੀ ਦੇ ਰਿਸ਼ਤੇਦਾਰ ਨੂੰ ਜਿਹੜਾ ਉਹਦੇ ਘਰੋਂ ਆਂਡਾ ਆਇਆ।
ਆਹ
ਦੇਖੋ ਬਾਈ
ਅੱਛਾ, ਚੰਗੇ
ਇਹ ਕਾਲੇ ਦੀ ਮਾਂ ਨਾ, ਕਾਲਾ ਕਬੂਤਰ ਉਹਦਾ, ਉਹਦੀ ਮਾਂ ਵਾ ਕਾਲੇ ਦੀ।
ਕਿੱਦਾਂ ਦਾ ਲੱਗਦਾ ਸ਼ੌਂਕ, ਦੱਸਿਓ ਜ਼ਰੂਰ ਮੇਰੇ ਵੀਰ। ਬਹੁਤ ਹੀ ਸੋਹਣਾ ਸ਼ੌਂਕ ਆ ਭਾਜੀ ਹੁਣਾਂ ਦਾ। ਕਬੂਤਰ ਦੇਖੋ ਕਿੰਨੇ ਕਿੰਨੇ ਚੰਗੇ ਆ, ਕੱਲਾ ਕੱਲਾ ਪਰਿੰਦਾ ਜਿਹੜਾ ਦੇਖਣ ਵਾਲਾ ਆ, ਲਾਜਵਾਬ ਸ਼ੌਂਕ।
ਆ ਵੀ ਹੁੰਦੀ ਹੈ। ਦੇਖੀ ਮੈਨੂੰ।
ਵੇਖੀ ਆ, ਮੈਂ ਦੇਖਦਾ ਹੁੰਦਾ ਫੜ ਕੇ, ਮੈਨੂੰ ਪਸੰਦ ਆ ਜਾਂਦਾ।
ਆਹ ਕਾਣੀ ਕਬੂਤਰੀ ਇਹਨਾਂ ਦੀ ਬੜੀ ਮਸ਼ਹੂਰ ਆ ਇੱਥੇ ਬਾਈ, ਬਹੁਤ ਤਗੜੇ ਬੱਚੇ ਕੱਢਦੀ ਆ, ਲਾਲ ਰੱਤੇ ਬੱਚੇ ਕੱਢਦੀ ਆ, ਡੱਬੇ ਬੱਚੇ ਕੱਢਦੀ ਆ। ਇਹ ਦੇਖੋ, ਇਹ ਸਾਰੀਆਂ ਸਾਰੀਆਂ ਜਿਹੜੀਆਂ ਵੱਡੀਆਂ ਕਬੂਤਰੀਆਂ ਆ ਮੈਕਸੀਮਮ ਇਹਦੇ ਵਿੱਚ।
ਉਹ ਖੜੀ ਕੋਈ
ਇਹ ਕਿਹੜੇ ਕਬੂਤਰਾਂ ਚੋਂ ਬਣੀ ਆ ਭਾਜੀ? ਇਹ ਜਿਹੜੀ ਲਾਲ ਬੰਦ ਕਬੂਤਰੀ ਆ ਪੂਰੀ?
ਕਿਹੜੀ ਭਾਈ? ਉਹ ਜਿਹੜੀ ਇਹ ਭਾਈ ਧੰਨੇ ਵਾਲਾ ਦਾ।
ਹਾਂ, ਅੱਛਾ, ਧੰਨੇ ਵਾਲਿਆਂ ਚੋਂ ਬਣੀ ਆ। ਇਹ ਆਂਡੇ ਆਏ ਆ, ਇੱਥੇ ਹੀ ਨਿਕਲੀ ਐ, ਲਾਲ ਚੀਨਿਆਂ ਨੇ ਕੱਢੀ ਐ।
ਹਾਂ, ਇਹ ਪਿਓ ਨਹੀਂ, ਹਾਂ ਇੱਥੇ ਇਹਦਾ ਪਿਓ ਰੱਤਾ ਵਾ ਜੀ, ਗੁੜ ਰੰਗਾ, ਤੇ ਮਾਂ ਇਹਦੀ ਲਾਲ ਚੀਨੀ ਆ।
ਅੱਛਾ ਅੱਛਾ, ਮਾਂ ਲਾਲ ਚੀਨੀ ਆ। ਬਹੁਤ ਸੋਹਣਾ ਕਲਰ ਆ ਬਾਈ। ਇਹ ਬਹੁਤ ਘੱਟ ਨਿਕਲਦੇ ਆ, ਜਿਹਨਾਂ ਕੋਲ ਹੈਗੇ ਆ ਉੜਦੇ ਵੀ ਬਹੁਤ ਆ। ਬਹੁਤ ਹੀ ਵਧੀਆ ਸ਼ੌਂਕ ਭਾਜੀ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੇ ਵਧੀਆ ਕਬੂਤਰ ਨੇ ਤੇ ਵਧੀਆ ਸ਼ੌਂਕ ਆ ਬਾਈ। ਇੱਧਰ ਵੀ ਕਬੂਤਰ ਹੀ ਆ?
ਇੱਧਰ ਕਬੂਤਰੀਆਂ ਵੀ ਇਹ ਪੁਰਾਣੀਆਂ ਕਬੂਤਰੀਆਂ।
ਅੱਛਾ, ਕੁਝ ਜਿਹੜੀਆਂ ਵਾਧੂ ਆ ਉਹ ਇੱਧਰ ਵੱਡੀਆਂ ਕੀਤੀਆਂ। ਹੈਂ,
ਹਾਂਜੀ ਹਾਂਜੀ
ਆਹ ਲਓ ਬਾਈ, ਕੁਝ ਪੰਛੀ ਇੱਧਰ ਵੀ ਹੈਗੇ ਨੇ ਬਾਈ। ਇੱਧਰ ਵੀ ਜਿਹੜੀਆਂ ਵੱਡੀਆਂ ਕਬੂਤਰੀਆਂ ਹੀ ਆ ਲਗਭਗ।
ਔਰ ਲੈ ਕੇ ਆਤੀ
ਆ ਨਹੀਂ ਬੱਚਾ ਕਿ ਵਧੀਆ
ਹਾਂਜੀ। ਨਹੀਂ ਉਡਾਇਆ ਨਹੀਂ ਨਾ ਨੀਲਾ ਹੈ ਕੋਈ ਪਹਿਲੀ ਤੇ ਆ ਇਹਨਾਂ ਰਿਜ਼ਲਟ ਪਤਾ
ਇਹਦੇ ਵਿੱਚ ਨਰ ਵੀ ਹੈਗੇ ਆ।
ਨਹੀਂ ਬਾਈ, ਨਰ ਕੋਈ ਸਾਰੀਆਂ ਮਾਦੀਆਂ ਹੀ ਆ।
ਆਹ ਨੀਲਾ ਜਿਹਾ ਨਰ ਲੱਗਦਾ।
ਨਹੀਂ ਨਹੀਂ, ਇਹ ਵੀ ਕਬੂਤਰੀ ਹੈ, ਇੰਡੀਆ ਤੋਂ ਅੰਡਾ ਆਇਆ ਹੋਇਆ। ਇਹ ਆਂਡੇ ਦੇ ਹਟੀ ਹੈ।
ਅੱਛਾ, ਬੜੀ ਮੋਟੀ ਆ। ਹੈਂ, ਠੀਕ ਆ ਠੀਕ ਆ।
ਸਭ ਤੋਂ ਵੱਧ ਰਿਜ਼ਲਟ ਆਇਆ ਮੇਰਾ।
ਲਓ ਵੀ ਮਿੱਤਰੋ, ਕਰੋ ਸ਼ੌਂਕ ਤੇ ਕਿੱਦਾਂ ਦਾ ਲੱਗਦਾ ਸ਼ੌਂਕ ਦੱਸਿਓ ਜ਼ਰੂਰ। ਠੀਕ ਹੈ ਜੀ।
ਇਹਦੇ ਨਾਲ ਚਲੋ ਇਹਦੇ ਨਾਲ
ਦੇਖੋ ਬਰੀਡਾਂ ਭਰਾਵਾਂ ਨੇ ਬਾਹਰਲਿਆਂ ਦੇਸ਼ਾਂ 'ਚ ਜਾ ਕੇ ਆਪਣਾ ਸ਼ੌਂਕ ਪੂਰਾ ਕੀਤਾ ਹੋਇਆ ਆ। ਜਗ੍ਹਾ ਘੱਟ ਹੋਣ ਦੇ ਬਾਵਜੂਦ ਵੀ ਜਿਹੜਾ ਹੈਗਾ ਸਾਰੇ ਭਰਾਵਾਂ ਨੇ ਜਿੰਨਿਆਂ ਕੋਲ ਗਏ ਆ ਵਧੀਆ ਤਰੀਕੇ ਨਾਲ ਸ਼ੌਂਕ ਕੀਤਾ। ਸਾਂਭ ਸੰਭਾਲ ਬਹੁਤ ਵੱਡੀ ਆ।
ਭੈਣ ਦੀ ਵਧੀਆ ਲੜਾਇਆ ਸੀ ਬੱਚੇ ਨੂੰ ਆ ਗਿਆ।
ਟਾਈਮ ਘੱਟ ਹੋਣ ਦੇ ਬਾਵਜੂਦ ਵੀ ਜਿਹੜੇ ਹੈਗੇ ਆ, ਪਰ ਇਹਨਾਂ ਨੂੰ ਟਾਈਮ ਜ਼ਰੂਰ ਦਿੰਦੇ ਆ ਸਾਰੇ ਭਰਾ ਜਿੰਨੇ ਵੀ ਹੈਗੇ ਆ, ਔਰ ਵਧੀਆ ਬਾਜ਼ੀਆਂ ਛੱਡਦੇ ਨੇ ਬਾਈ।
ਇੱਕ ਸ਼ਾਹ ਅੱਖਾਂ ਕਹਿੰਦਾ, ਇੱਕ ਮੋਜਾ ਦੇ।
ਹਾਂ ਲਓ ਦੇਖੋ ਹੁਣ ਰੰਗ
ਤੂੰ ਤਾਂ ਲਾਸਟ ਟਾਈਮ ਦਿਖਾ ਲਿਆ ਸੀ, ਤੂੰ ਕਹਿੰਦਾ ਕੋਈ ਆਇਆ ਘਰ ਤੇ ਉਹ ਵੀਰ ਵੀਰ ਕਹਿੰਦਾ ਪਾ ਲਈ, ਉਹ ਕਹਿੰਦਾ ਰੋਕ ਲਿਆ, ਪਤਾ ਨਹੀਂ ਕੋਈ ਚੂਚਾ ਰੱਖ ਗਿਆ।
ਦੇਖੋ,
ਉਹ ਵਾਲਾ ਕਬੂਤਰ ਮੈਨੂੰ ਯਾਦ ਨਹੀਂ। ਇਹ ਆਹੋ ਕਾਲੇ ਦਾ ਭਾਈ ਮੈਨੂੰ ਲੱਗਦਾ ਇਹੀ ਸੀ, ਆਹੀ ਸੀ ਜਿਹੜਾ ਦੇਖਿਆ ਜੌਂਸਰਾ ਜਿਹਾ ਲਾਸਟ ਟਾਈਮ ਜਦੋਂ ਕਹਿੰਦਾ ਸੀ, ਇਹੀ ਸੀ ਮੈਨੂੰ ਲੱਗਦਾ।
ਦੇਖੋ ਬਈ ਮਿੱਤਰੋ,
ਜਦੋਂ ਕਿਹਾ ਸੀ ਤੂੰ ਕੋਈ ਪਾਕਿਸਤਾਨੀ ਆਇਆ ਤੈਨੂੰ ਕਹਿ ਗਿਆ ਜੋੜਿਆਂ 'ਚ ਪਾਈ ਦੇ
ਹਾਂ ਹਾਂ ਹਾਂ, ਉਹ ਕਬੂਤਰ ਹੋਰ।
ਉਹ ਹੋਰ ਸੀ। ਇੱਕ ਮਿੰਟ ਹੋਰ ਦਿਖਾ ਲਈ, ਇੱਕ ਜਿਹੜਾ ਤੂੰ ਨੀਰਜ ਵਾਲਾ ਕਹਿੰਦਾ ਸੀ, ਉਹ ਕਿਹੜਾ ਕਬੂਤਰ ਸੀ?
ਇਹ ਲੈ ਲਓ
ਬੱਚਾ ਇੱਕ ਅੰਦਰ ਆ ਗਿਆ।
ਉਹ ਉਧਰ।
ਲਾਲ ਚੀਨੀਆਂ ਇੱਕ ਤੋਂ ਇੱਕ ਆ, ਬਹੁਤ ਸੋਹਣੇ ਸੋਹਣੇ ਪੰਛੀ, ਰੂਹ ਖੁਸ਼ ਹੋ ਗਈ ਕਬੂਤਰ ਦੇਖ ਕੇ। ਬਾਕੀ ਮਿੱਤਰੋ ਤੁਹਾਨੂੰ ਕਿੱਦਾਂ ਦਾ ਲੱਗਾ ਸ਼ੌਂਕ ਜ਼ਰੂਰ ਦੱਸਿਓ, ਠੀਕ ਹੈ ਜੀ।
ਬਾਜੀ।
ਤੇ ਆਪਣਾ ਚੈਨਲ Virat Pigeon Club ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ।
ਦੋ ਰਾਤਾਂ ਉਹ
ਤੇ ਨਵੀਂ ਵੀਡੀਓ ਲੈ ਕੇ ਬਾਈ ਜੀ ਬਹੁਤ ਛੇਤੀ ਮਿਲਦੇ ਹਾਂ।
ਬਾਜੀ।
ਦਿਓ ਹੁਣ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।